ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਵਿੱਚ ਸੇਵਾ ਸਿਰਫ ਇੱਕ ਸ਼ਬਦ ਨਹੀਂ, ਬਲਕਿ ਇੱਕ ਜੀਵਨ ਦਾ ਮੂਲ ਆਧਾਰ ਹੈ। ਸੇਵਾ ਦਾ ਅਰਥ ਹੁੰਦਾ ਹੈ ਬਿਨਾਂ ਕਿਸੇ ਸਵਾਰਥ ਦੇ ਹੋਰਾਂ ਦੀ ਮਦਦ ਕਰਨਾ। ਇਹ ਸਿਰਫ ਲੰਗਰ ਵਰਤਾਉਣਾ ਜਾਂ ਮੰਦਰ ਸਫਾਈ ਤੱਕ ਸੀਮਤ ਨਹੀਂ ਹੈ। ਅਸਲੀ ਸੇਵਾ ਉਹ ਹੈ ਜਿੱਥੇ ਮਨ, ਤਨ ਤੇ ਧਨ ਤਿੰਨਾਂ ਨਾਲ ਵਾਹਿਗੁਰੂ ਦੀ ਰਜ਼ਾ 'ਚ ਚੱਲਣਾ ਸਿੱਖਦਾ ਹੈ। ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ, ਵੰਡ ਛਕੋ, ਕਿਰਤ ਕਰੋ, ਨਾਮ ਜਪੋ। ਇਹ ਤਿੰਨ ਉਪਦੇਸ਼ ਸੇਵਾ ਦੇ ਮੂਲ ਹਨ। ਵੰਡ ਛਕੋ ਮਤਲਬ ਜੋ ਤੇਰਾ ਹੈ ਉਹ ਹੋਰਾਂ ਨਾਲ ਵੰਡ। ਸੇਵਾ ਉਹ ਵੇਲੇ ਸ਼ੁਰੂ ਹੁੰਦੀ ਹੈ ਜਦੋਂ ਤੂੰ ਆਪਣਾ ਸੁੱਖ ਦੁੱਖ ਭੁੱਲ ਕੇ ਕਿਸੇ ਹੋਰ ਦੀ ਖੁਸ਼ੀ ਵਿੱਚ ਆਪਣੀ ਖੁਸ਼ੀ ਲੱਭਦਾ ਹੈ। ਸਿੱਖ ਧਰਮ ਵਿੱਚ ਕਿਹਾ ਗਿਆ ਹੈ, ਸੇਵਾ ਕਰਤ ਹੋਇ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਮਤਲਬ ਜੋ ਸੇਵਾ ਬਿਨਾਂ ਸਵਾਰਥ ਕਰਦਾ ਹੈ, ਉਹ ਵਾਹਿਗੁਰੂ ਦੀ ਕਿਰਪਾ ਪ੍ਰਾਪਤ ਕਰਦਾ ਹੈ। ਸੇਵਾ ਸਾਨੂੰ ਨਮਰਤਾ ਸਿਖਾਉਂਦੀ ਹੈ, ਹੰਕਾਰ ਤੋੜਦੀ ਹੈ ਤੇ ਪ੍ਰੇਮ ਪੈਦਾ ਕਰਦੀ ਹੈ। ਇਹ ਸਿਖਾਉਂਦੀ ਹੈ ਕਿ ਰੱਬ ਹਰ ਜੀਵ ਵਿੱਚ ਵਸਦਾ ਹੈ। ਜਦੋਂ ਤੂੰ ਕਿਸੇ ਦੀ ਸੇਵਾ ਕਰਦਾ ਹੈ, ਤੂੰ ਅਸਲ ਵਿੱਚ ਵਾਹਿਗੁਰੂ ਦੀ ਸੇਵਾ ਕਰ ਰਿਹਾ ਹੁੰਦਾ ਹੈ। ਜਿਵੇਂ ਲੰਗਰ ਦੀ ਪ੍ਰਥਾ, ਜਿੱਥੇ ਅਮੀਰ ਗਰੀਬ, ਹਿੰਦੂ ਮੁਸਲਿਮ ਸਭ ਇੱਕ ਥਾਂ ਬੈਠੇ ਹਨ। ਇਹ ਬਰਾਬਰੀ ਦਾ ਸਭ ਤੋਂ ਵੱਡਾ ਪ੍ਰਤੀਕ ਹੈ। ਬਾਬਾ ਦੀਪ ਸਿੰਘ ਜੀ, ਭਾਈ ਕਨ੍ਹਈਆ ਜੀ, ਇਹਨਾਂ ਨੇ ਸੇਵਾ ਦੀ ਮਿਸਾਲ ਬਣਾਈ। ਭਾਈ ਕਨ੍ਹਈਆ ਜੀ ਤਾਂ ਯੁੱਧ ਦੇ ਵਿੱਚ ਵੀ ਦੁਸ਼ਮਣ ਸਿਪਾਹੀਆਂ ਨੂੰ ਪਾਣੀ ਪਿਲਾਉਂਦੇ ਸਨ, ਕਿਉਂਕਿ ਉਹਨਾਂ ਨੂੰ ਹਰ ਰੂਪ ਵਿੱਚ ਰੱਬ ਨਜ਼ਰ ਆਉਂਦਾ ਸੀ। ਅਸਲੀ ਸੇਵਾ ਸਿਰਫ ਹੱਥ ਨਾਲ ਨਹੀਂ, ਦਿਲ ਨਾਲ ਹੁੰਦੀ ਹੈ। ਜਦੋਂ ਤੂੰ ਕਿਸੇ ਨੂੰ ਬਿਨਾਂ ਉਮੀਦ ਤੋਂ ਮੁਸਕਰਾਉਂਦਾ ਹੈ, ਮਦਦ ਕਰਦਾ ਹੈ, ਉਹ ਵੀ ਸੇਵਾ ਹੀ ਹੈ। ਸੋ ਅਗਲੀ ਵਾਰ ਜਦੋਂ ਤੁਸੀਂ ਸੇਵਾ ਕਰੋ, ਇਹ ਜ਼ਰੂਰ ਸੋਚਣਾ, ਮੈਂ ਵਾਹਿਗੁਰੂ ਲਈ ਕਰ ਰਿਹਾ ਹਾਂ, ਨਾ ਕਿ ਦੁਨੀਆ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।